ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. Shri Guru Hargobind Khalsa school Charan Kanwal Banga, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਸਮੂਹ ਸਟਾਫ, ਪ੍ਰਬੰਧਕ ਕਮੇਟੀ ਤੇ ਵਿਦਿਆਰਥੀਆਂ ਵੱਲੋਂ Managing Committee Khalsa Education Council Charan Kanwal Banga ਦੇ ਸਹਿਯੋਗ ਨਾਲ ਸਕੂਲ ਦਾ ਸਾਲਾਨਾ ਇਨਾਮ ਵੰਡ ਸਮਾਗਮ ਕਰਵਾਇਆ ਗਿਆ। ਇਸ ਮੌਕੇ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਪਾਏ ਗਏ। ਅਰਦਾਸ ਉਪਰੰਤ ਪਹਿਲੀਆਂ ਪੋਜੀਸ਼ਨਾਂ ਪ੍ਰਾਪਤ ਵਿਦਿਆਰਥੀਆਂ ਨੂੰ ਇਨਾਮ ਤਕਸੀਮ ਕੀਤੇ ਗਏ। ਇਸ ਮੌਕੇ ਸਿੱਖ ਨੈਸ਼ਨਲ ਕਾਲਜ ਬੰਗਾ ਦੇ principal doctor Tarsem Singh Bhinder, Guru Nanak College for Women Banga ਦੇ ਪ੍ਰਿੰਸੀਪਲ ਸੰਦੀਪ ਕੌਰ, ਕੁਲਵਰਨ ਸਿੰਘ ਗਿੱਲ ਥਾਂਦੀਆਂ, ਸੁਰਜੀਤ ਸਿੰਘ ਨਵਾਂਸ਼ਹਿਰ ਅਤੇ ਸਤਵੀਰ ਸਿੰਘ ਪੱਲੀ ਝਿੱਕੀ ਕਾਂਗਰਸੀ ਆਗੂ ਨੇ ਬੱਚਿਆਂ ਨੂੰ ਵਿੱਦਿਆ ਵਿੱਚ ਉੱਚੇ ਸਥਾਨ ਪ੍ਰਾਪਤ ਕਰਕੇ ਆਪਣਾ, ਆਪਣੇ ਮਾਤਾ-ਪਿਤਾ, ਸੰਸਥਾ ਅਤੇ ਅਧਿਆਪਕਾਂ ਦਾ ਨਾਂ ਰੌਸ਼ਨ ਕਰਨ ਲਈ ਪ੍ਰੇਰਿਤ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਸਕੂਲ ਚਰਨ ਕਮਲ ਸਾਹਿਬ ਦੇ ਵਿੱਚ ਅੱਜ ਜੋ ਗੁਰੂ ਦੀ ਹਾਜ਼ਰੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਸਾਲਾਨਾ ਇਨਾਮ ਵੰਡ ਸਮਾਗਮ ਕਰਵਾਇਆ ਜਾ ਰਿਹਾ। ਅਸੀਂ ਭਾਗਾਂ ਵਾਲੇ ਹਾਂ ਕਿ ਗੁਰੂ ਦੇ ਓਟ ਆਸਰੇ ਦੇ ਨਾਲ ਅਸੀਂ ਇਹ ਸਨਮਾਨ ਪ੍ਰਾਪਤ ਕਰ ਰਹੇ ਹਾਂ। ਜਦੋਂ ਵੀ ਮੈਂ ਦੇਖਦਾ ਇਸ ਸਕੂਲ ਵੱਲ, ਕਿਉਂਕਿ ਅੱਜ ਬੇਟਾ ਤੁਸੀਂ ਜਿਸ ਤਰ੍ਹਾਂ ਬੈਠੇ ਹੋ, 9th 10th class ਦੇ ਵਿੱਚ ਮੈਂ ਵੀ ਤੁਹਾਡੇ ਵਾਂਗ ਇਸੇ ਤਰ੍ਹਾਂ ਬੈਠਿਆ ਕਰਦਾ ਸੀ, ਇਹਨਾਂ ਕਮਰਿਆਂ ਦੇ ਵਿੱਚ ਤੁਹਾਡੇ ਵਾਂਗ ਪੜ੍ਹਿਆ ਕਰਦੇ ਸੀ। ਇਹ ਆ ਕਿ ਜਦੋਂ ਤੁਸੀਂ ਪਿੱਛੇ ਨੂੰ ਮੁੜ ਕੇ ਦੇਖਦੇ ਆ ਤੇ ਵੀ ਇਸ ਸਕੂਲ ਦਾ ਜੋ ਇਤਿਹਾਸ ਰਿਹਾ, ਉਹ ਬੜਾ ਮਾਣ ਮੱਤਾ ਰਿਹਾ। ਹਜ਼ਾਰਾਂ ਨਹੀਂ, ਲੱਖਾਂ ਹੀ ਮੇਰੇ ਖਿਆਲ ਸਟੂਡੈਂਟ ਇੱਥੋਂ ਜਿਨ੍ਹਾਂ ਨੇ ਪੜ੍ਹ ਕੇ ਗਏ ਨੇ, ਆਪਣੇ ਕਾਮਯਾਬੀਆਂ ਦੇ ਝੰਡੇ ਜਿਹੜੇ ਆ, ਉਹ ਚਾਹੇ ਦੇਸ਼ 'ਚ ਹੋਵੇ ਚਾਹੇ ਵਿਦੇਸ਼ਾਂ ਦੇ ਵਿੱਚ, ਉਹ ਬੁਲੰਦ ਕੀਤੇ ਨੇ। ਹੁਣ ਪ੍ਰਿੰਸੀਪਲ ਹਰਜੀਤ ਸਿੰਘ ਜੀ ਇੱਥੇ ਸੇਵਾਵਾਂ ਨਿਭਾ ਰਹੇ ਨੇ। ਬੜਾ ਚੰਗਾ ਲੱਗਦਾ, ਸੋਸ਼ਲ ਤੌਰ ਤੇ ਉਹ ਬੜਾ ਵਿਚਰਦੇ ਨੇ ਸਾਰਿਆਂ ਨਾਲ। 10ਵੀਂ ਦੇ ਪੇਪਰ ਵੀ ਆ ਰਹੇ ਨੇ ਤੁਹਾਡੇ 12-13 ਤਰੀਕ ਨੂੰ। ਚੰਗੇ ਤਰੀਕੇ ਦੇ ਨਾਲ ਜਿਸ ਤਰ੍ਹਾਂ ਵੀ ਤੁਹਾਨੂੰ ਟੀਚਰਾਂ ਨੇ ਤੁਹਾਡਿਆਂ ਨੇ ਗਾਈਡ ਕੀਤਾ, ਉਸ ਮੁਤਾਬਕ ਮਿਹਨਤ ਕਰੋ। ਸੋਸ਼ਲ ਮੀਡੀਆ ਤੋਂ ਥੋੜ੍ਹਾ ਜਿਹਾ ਬਚ ਕੇ ਆਪਾਂ ਜੇ ਇਸ ਟਾਈਮ ਤੇ ਪੇਪਰ ਜਿਹੜਾ ਧਿਆਨ ਦੇ ਦਈਏ ਪੇਪਰਾਂ ਤੇ ਜ਼ਿਆਦਾ, ਹੋ ਸਕਦਾ ਤੁਹਾਡੀ ਲਾਈਫ ਦੇ ਵਿੱਚ ਇਹ ਸਦਾ ਹੀ ਬਹੁਤ ਅਹਿਮ ਰੋਲ ਅਦਾ ਕਰੇ। ਤੇ ਸਾਰਿਆਂ ਨੂੰ ਫਿਰ ਦੁਬਾਰਾ ਵਧਾਈ ਵੀ ਦਿੰਦਾ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਕਿ ਸਦਾ ਹੀ ਤੁਸੀਂ ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
10ਵੀਂ ਦੇ ਵਿੱਚ ਜਿਹੜੀ ਤੁਸੀਂ ਡਿਸੀਜਨ ਲਓਗੇ, ਤੁਸੀਂ ਪੜ੍ਹਨਾ ਆ ਕਿ ਨਹੀਂ ਪੜ੍ਹਨਾ, ਮਿਹਨਤ ਕਰਨੀ ਆ ਕਿ ਨਹੀਂ ਕਰਨੀ, ਵਾਕਿਆ ਹੀ ਇਸੇ ਉੱਤੇ ਤੁਹਾਡੀ ਜਿਹੜੀ ਅੱਗੇ ਅੱਗੇ ਦੀ ਜ਼ਿੰਦਗੀ ਆ, ਉਹ ਇਸੇ ਉੱਤੇ ਬੇਸਡ ਹੈ। ਤੁਸੀਂ ਪਲੱਸ 1 ਪਲੱਸ 2 ਦੇ ਵਿੱਚ ਕਿਹੜੇ ਸਬਜੈਕਟਸ ਪੜ੍ਹਨੇ ਨੇ, ਇਹ ਬਿਲਕੁਲ ਤੁਹਾਡੇ ਮਾਈਂਡ ਦੇ ਵਿੱਚ ਕਲੀਅਰ ਹੋ ਜਾਣਾ ਚਾਹੀਦਾ। ਔਰ ਜਿਹੜੇ ਪਲੱਸ 2 ਦੇ ਬੱਚੇ ਆ, ਮੈਂ ਸਪੈਸ਼ਲੀ ਉਹਨਾਂ ਨੂੰ ਇਹ ਰਿਕੁਐਸਟ ਕਰੂੰਗੀ, ਬੇਟਾ ਤੇ ਬੱਚਿਓ, ਜੋ ਵੀ ਤੁਸੀਂ ਪਲੱਸ 2 ਦੇ ਵਿੱਚ ਅਚੀਵ ਕਰੋਗੇ, ਉਹ through out life time count ਕਰੇਗਾ। ਚਾਹੇ ਤੁਸੀਂ ਜੌਬ ਲਈ ਜਾਣਾ ਹੈ, ਚਾਹੇ ਤੁਸੀਂ ਅੱਗੇ ਸਟੱਡੀਜ਼ ਕਰਨੀਆਂ ਆ, ਇਹ ਜਿਹੜੇ ਮਾਰਕਸ ਨੇ, ਇਹ ਇੱਕ ਤਰ੍ਹਾਂ ਨਾਲ ਤੁਹਾਡਾ ਨੀਂਹ ਦੇ ਤੌਰ ਤੇ ਕੰਮ ਕਰੇਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੈਸਟ ਆਫ ਲੱਕ ਕਹਿੰਦੀ ਆ ਕਿ ਜੋ ਵੀ ਤੁਸੀਂ ਪੜ੍ਹਿਆ ਆ, ਉਹਨੂੰ ਅੱਛੇ ਤਰੀਕੇ ਨਾਲ ਲਿਖੋ, ਸਾਰੇ ਕੁਐਸਚਨਸ ਅਟੈਂਪਟ ਕਰੋ ਔਰ ਉਮੀਦ ਕਰਦੀ ਆ ਕਿ ਤੁਸੀਂ ਜ਼ਿਲ੍ਹੇ ਦੇ ਵਿੱਚੋਂ ਅਤੇ ਪੂਰੇ ਪ੍ਰਾਂਤ ਦੇ ਵਿੱਚੋਂ ਚੰਗੇ ਨੰਬਰ ਲੈ ਕੇ ਬੋਰਡ ਦੇ ਵਿੱਚ ਅੱਛੀਆਂ ਪੋਜੀਸ਼ਨਸ ਤੇ ਪਾਸ ਹੋਵੋ। ਕਿਉਂਕਿ ਹੁਣ ਇੱਕ ਗੱਲ ਹੋਰ ਆ ਜਿਹੜੀ ਐਡੀਸ਼ਨਲ ਸਾਨੂੰ ਤਾਂ ਬੜੀ ਚੰਗੀ ਲੱਗੀ, ਮੈਨੂੰ ਪਤਾ ਨਹੀਂ ਤੁਹਾਨੂੰ ਚੰਗੀ ਲੱਗੀ ਹੋਣੀ ਆ ਕਿ ਨਹੀਂ, ਕਿ ਹੁਣ ਥੋੜਾ ਕੈਨੇਡਾ ਜਿਹੜਾ ਆ ਉਹ ਬੰਦ ਹੋ ਰਿਹਾ ਹੈ। ਸੋ ਤੁਸੀਂ ਸਾਡੇ ਕੋਲ ਹੀ ਆਓਗੇ, ਸਾਡੇ ਕੋਲ ਹੀ ਰਹੋਗੇ। ਔਰ ਮੈਂ ਚਾਹੁੰਦੀ ਹਾਂ ਕਿ ਤੁਸੀਂ ਇੱਥੋਂ ਦਾ ਜਿਹੜਾ ਐਜੂਕੇਸ਼ਨ ਸਿਸਟਮ ਆ, ਇਹਦੇ ਤੋਂ ਐਟਲੀਸਟ ਗ੍ਰੈਜੂਏਸ਼ਨ ਤੇ ਪੋਸਟ ਗ੍ਰੈਜੂਏਸ਼ਨ ਕਰਕੇ ਜਾਓ, ਤਾਂ ਕਿ ਉੱਥੇ ਜਾ ਕੇ ਤੁਸੀਂ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕੋ। ਇਸ ਤੋਂ ਇਲਾਵਾ ਜੇ ਇੱਥੇ ਵੀ ਰਹਿਣਾ ਆ ਤਾਂ ਤੁਸੀਂ ਅੱਛੀਆਂ ਜੌਬਸ ਦੇ ਉੱਪਰ ਜਾਓ, ਤਾਂ ਕਿ ਇਸ ਇਲਾਕੇ ਦਾ ਨਾਮ ਰੋਸ਼ਨ ਹੋਵੇ। ਕਿਉਂਕਿ ਇਹ ਸਕੂਲ ਕਾਫੀ ਪੁਰਾਤਨ ਸਕੂਲ ਹੈ, ਇੱਥੋਂ ਬਹੁਤ ਸਾਰੇ ਵਿਦਿਆਰਥੀ ਪਾਸ ਆਊਟ ਹੋ ਕੇ ਅੱਛੀਆਂ ਪੋਜੀਸ਼ਨਸ ਦੇ ਉੱਪਰ ਕੰਮ ਕਰ ਰਹੇ ਨੇ। ਸੋ ਮੈਂ ਚਾਹੁੰਦੀ ਹਾਂ ਔਰ ਮੇਰੀਆਂ ਇਹ ਵਿਸ਼ਿਜ਼ ਵੀ ਨੇ, ਮੇਰੀਆਂ ਸ਼ੁਭ ਇੱਛਾਵਾਂ ਨੇ ਤੁਹਾਡੇ ਨਾਲ, ਔਰ ਇਹ ਸਾਡੇ ਸਾਰਿਆਂ ਲਈ ਬੜੇ ਮਾਣ ਦੀ ਗੱਲ ਹੋਏਗੀ ਕਿ ਜੇ ਤੁਸੀਂ ਅੱਛੇ ਨੰਬਰ ਲੈ ਕੇ ਪਾਸ ਹੋਵੋਗੇ ਔਰ ਅੱਛੇ ਅੱਛੇ ਕਾਲਜਿਸ ਦੇ ਵਿੱਚ ਸੋਹਣੇ ਤਰੀਕੇ ਨਾਲ ਪੜ੍ਹੋਗੇ ਔਰ ਆਪਣਾ ਅਤੇ ਆਪਣੇ ਪਰਿਵਾਰ ਦਾ, ਆਪਣੇ ਸਕੂਲ ਦਾ, ਆਪਣੇ ਟੀਚਰ ਸਾਹਿਬਾਨ ਦਾ ਨਾਮ ਰੋਸ਼ਨ ਕਰੋਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਅਤੇ ਗੁਰੂ ਗ੍ਰੰਥ ਸਾਹਿਬ ਤੋਂ ਇਜਾਜ਼ਤ ਲੈਂਦੀ ਹਾਂ।
ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦੀ ਦਾ ਨਿੱਘ ਮਾਣ ਰਹੀ ਸਾਧ ਸੰਗਤ ਦੇ ਰੂਪ ਵਿੱਚ ਬੈਠੇ ਵੱਖ-ਵੱਖ ਸੰਸਥਾਵਾਂ ਤੋਂ ਪਹੁੰਚੀਆਂ ਉੱਘੀਆਂ ਸ਼ਖਸੀਅਤਾਂ, ਪ੍ਰਿੰਸੀਪਲ ਸਾਹਿਬ, ਮੈਨੇਜਮੈਂਟ ਕਮੇਟੀ ਦੇ ਅਹੁਦੇਦਾਰ ਸਾਹਿਬਾਨ, ਸਟਾਫ ਤੇ ਪਿਆਰੇ ਵਿਦਿਆਰਥੀਓ, ਸਕੂਲ ਦੀ ਰਵਾਇਤਾਂ ਦੇ ਮੁਤਾਬਕ ਹਰੇਕ ਸਾਲ ਸਕੂਲ ਦੀ ਚੜ੍ਹਦੀ ਕਲਾ ਔਰ ਬੱਚਿਆਂ ਦੇ ਰੌਸ਼ਨ ਭਵਿੱਖ ਨੂੰ ਸਨਮੁਖ ਰੱਖਦੇ ਹੋਏ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਜਾਂਦਾ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਰਖਵਾਏ ਗਏ ਸਨ। ਪੂਰਨ ਸਮਾਪਤੀ ਉਪਰੰਤ ਅੱਜ ਕੀਰਤਨ ਦਰਬਾਰ ਸਜਿਆ। ਬੜੀ ਖੁਸ਼ੀ ਦੀ ਗੱਲ ਹੈ ਕਿ ਇਸੇ ਸਕੂਲ ਦੇ ਸਾਬਕਾ ਵਿਦਿਆਰਥੀ, ਉਹਦੇ ਜਥੇ ਨੇ ਇੱਥੇ ਕੀਰਤਨ ਕੀਤਾ। ਬਹੁਤ ਸੋਹਣਾ, ਬਹੁਤ ਹੀ ਵਧੀਆ, ਮੰਤਰ ਮੁਗਧ ਕਰਨ ਵਾਲਾ ਕੀਰਤਨ ਸਰਵਣ ਕੀਤਾ। ਮੈਂ ਦੱਸਣਾ ਚਾਹਾਂਗਾ ਕਿ ਇਹ ਸੰਸਥਾ ਜਿਹੜੀ ਆ, ਇਸ ਇਲਾਕੇ ਦੀ ਬੜੀ ਨਾਮਵਰ ਔਰ ਪੁਰਾਣੀ ਸੰਸਥਾ ਹੈ। ਸੋ ਬੱਚਿਓ, ਤੁਸੀਂ ਬੜੇ ਵਡਭਾਗੇ ਹੋ ਕਿ ਇਹ ਜਿਹੀ ਮਾਣਮੱਤੀ ਸੰਸਥਾ ਦੇ ਵਿੱਚ ਪੜ੍ਹਨ ਦਾ ਮੌਕਾ ਤੁਹਾਨੂੰ ਮਿਲਿਆ। ਮੈਂ ਖੁਦ ਵੀ ਇਸ ਸਕੂਲ ਦਾ ਸਟੂਡੈਂਟ ਰਿਹਾ, ਇੱਥੋਂ ਹੀ 10ਵੀਂ ਤੱਕ ਦੀ ਵਿੱਦਿਆ ਜਿਹੜੀ ਉਹ ਗ੍ਰਹਿਣ ਕੀਤੀ ਸੀ। ਔਰ ਇਸ ਸੰਸਥਾ ਨੇ ਜਿੱਥੇ ਇਲਾਕੇ ਦੇ ਵਿੱਚ ਆਪਣਾ ਨਾਮ ਰੋਸ਼ਨ ਕੀਤਾ, ਉੱਥੇ ਪੰਜਾਬ ਭਰ ਦੇ ਵਿੱਚ ਵੀ, ਕਿਉਂਕਿ ਇਸ ਸੰਸਥਾ ਦੇ ਵਿੱਚੋਂ ਮੈਰਿਟ ਜਿਹੜੀਆਂ ਆਉਂਦੀਆਂ ਰਹੀਆਂ, ਪੰਜਾਬ ਦੇ ਵਿੱਚੋਂ ਦੂਜਾ ਸਥਾਨ, ਤੀਜਾ ਸਥਾਨ ਇਸ ਸੰਸਥਾ ਦੇ ਵਿੱਚੋਂ ਹੀ ਉਹ ਬੱਚੇ ਪੈਦਾ ਹੋਏ। ਸੋ ਜਿੱਥੇ ਵਿੱਦਿਆ ਦੇ ਮਾਹੌਲ ਦੇ ਵਿੱਚ ਗੁਣਾਤਮਕ ਤਬਦੀਲੀਆਂ ਆਉਣ ਤੋਂ ਬਾਅਦ 10ਵੀਂ ਕਲਾਸ ਜਿਹੜੀ ਆ, ਜਿਹੜੀ ਕਿਸੇ ਟਾਈਮ ਮੀਲ ਪੱਥਰ ਹੋਇਆ ਕਰਦੀ ਸੀ ਵਿਦਿਆਰਥੀ ਦੇ ਜੀਵਨ ਦੇ ਵਿੱਚ, ਔਰ ਬਹੁਤ ਸਾਰੀਆਂ ਨੌਕਰੀਆਂ ਔਰ ਬਹੁਤ ਸਾਰੇ ਕਿੱਤੇ ਜਿਹੜੇ ਉਹ 10ਵੀਂ ਤੋਂ ਬਾਅਦ ਹੀ ਖੁੱਲ੍ਹ ਜਾਂਦੇ ਸੀ। ਪੁਰਾਣੇ ਸਮੇਂ ਦੇ ਵਿੱਚ ਬਹੁਤ ਸਾਰੇ ਕਲਰਕ, ਅਧਿਆਪਕ, ਸਿਪਾਹੀ, ਪਟਵਾਰੀ, ਸਾਰਿਆਂ ਦੀ ਮੁੱਢਲੀ ਯੋਗਤਾ ਜਿਹੜੀ ਸੀ ਉਹ 10ਵੀਂ ਹੋਇਆ ਕਰਦੀ ਸੀ। ਲੇਕਿਨ ਤਕਰੀਬਨ 2000 ਸੰਨ ਦੇ ਲਗਭਗ ਦੇ ਵਿੱਚ ਜਦੋਂ ਵਿੱਦਿਅਕ ਢਾਂਚੇ ਦੇ ਵਿੱਚ ਗੁਣਾਤਮਕ ਤਬਦੀਲੀ ਕੀਤੀ ਗਈ, ਤਾਂ ਪਲੱਸ 2 ਜਿਹੜਾ ਆਇਆ, ਉਹਨੇ ਇਸ ਸਥਾਨ ਨੂੰ ਗ੍ਰਹਿਣ ਕਰ ਲਿਆ। ਅੱਜ ਕੱਲ੍ਹ ਹਰ ਨੌਕਰੀ ਜਾਂ ਕਿਸੇ ਖੇਤਰ ਦੇ ਵਿੱਚ ਜਾਣ ਲਈ ਮੁੱਢਲੀ ਪ੍ਰੀਖਿਆ ਜਿਹੜੀ ਆ ਉਹ ਪਲੱਸ 2 ਗਿਣੀ ਜਾਂਦੀ ਹੈ। ਪਰੰਤੂ 10ਵੀਂ ਦਾ ਮਹੱਤਵ ਘੱਟ ਨਹੀਂ ਹੋਇਆ, ਕਿਉਂਕਿ 10ਵੀਂ ਵਿਦਿਆਰਥੀ ਦੇ ਇੱਕ ਜੀਵਨ ਦੇ ਵਿੱਚ ਬੜਾ ਟਰਨਿੰਗ ਪੁਆਇੰਟ ਹੈ। ਕਿਉਂਕਿ ਬੱਚਿਓ, ਤੁਸੀਂ 10ਵੀਂ ਤੋਂ ਬਾਅਦ ਇੱਕ ਬਹੁਤ ਅਹਿਮ ਫੈਸਲਾ ਲੈਣਾ ਹੈ, ਜਿਹਦੇ ਮੁਤਾਬਕ ਤੁਸੀਂ ਕਿੱਧਰ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜਾਣਾ ਹੈ, ਉਹਦਾ ਡਿਸੀਜਨ ਹੋਣਾ। ਤੁਸੀਂ ਕਿਸ ਤਰ੍ਹਾਂ ਦੀ ਸਿੱਖਿਆ ਗ੍ਰਹਿਣ ਕਰਨੀ ਹੈ, ਕਿਸ ਖੇਤਰ ਦੇ ਵਿੱਚ ਤੁਸੀਂ ਜਾਣਾ, ਉਹ ਸਾਰਾ ਫੈਸਲਾ ਜਿਹੜਾ 10ਵੀਂ ਤੋਂ ਬਾਅਦ ਹੀ ਹੁੰਦਾ। ਪਲੱਸ 2 ਦੇ ਵਿੱਚ ਤੁਸੀਂ ਕਿਹੋ ਜਿਹੇ ਸਬਜੈਕਟ ਲੈਣੇ ਆ ਔਰ ਕਿਹੜੀ ਲਾਈਨ ਲੈ ਕੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਸ ਪੱਧਰ ਦੇ ਉੱਤੇ ਪਹੁੰਚਣਾ, ਇਹਦਾ ਫੈਸਲਾ 10ਵੀਂ ਦੇ ਅੰਕਾਂ ਦੇ ਮੁਤਾਬਕ ਹੀ ਅੱਜ ਕੱਲ੍ਹ ਵੀ ਹੋਇਆ ਕਰਦਾ ਹੈ। ਸੋ ਤੁਸੀਂ ਸਾਰਾ ਸਾਲ ਮਿਹਨਤ ਕੀਤੀ ਆ, ਤੁਹਾਡੇ ਅਧਿਆਪਕ ਸਾਹਿਬਾਨ ਨੇ ਬਹੁਤ ਤਨੋਂ ਮਨੋਂ ਤੁਹਾਨੂੰ ਜ਼ੋਰ ਲਾ ਕੇ ਪੜ੍ਹਾਇਆ। ਤੋ ਅਸੀਂ ਆਸ ਕਰਦੇ ਆ ਕਿ ਤੁਸੀਂ ਇਸ ਕੀਤੀ ਹੋਈ ਮਿਹਨਤ ਦੇ ਨਾਲ ਇਹਨਾਂ ਪ੍ਰੀਖਿਆਵਾਂ ਦੇ ਵਿੱਚ ਉੱਚ ਕੋਟੀ ਦੇ ਅੰਕ ਪ੍ਰਾਪਤ ਕਰਕੇ ਜਿੱਥੇ ਆਪਣਾ, ਆਪਣੇ ਮਾਂ-ਬਾਪ ਦਾ ਨਾਂ ਰੌਸ਼ਨ ਕਰੋਗੇ, ਉੱਥੇ ਇਸ ਮਾਣਮੱਤੀ ਸੰਸਥਾ ਨੂੰ ਵੀ ਚਾਰ ਚੰਦ ਲਾ ਕੇ ਜਾਓਗੇ। ਅਜਿਹੀ ਆਸ ਮੈਂ ਕਰਦਾ ਹਾਂ।
ਜਦੋਂ ਸਾਡਾ ਕੋਈ ਗੋਲ ਹੋਏਗਾ, ਉਸ ਨੂੰ ਅਚੀਵ ਕਰਨ ਲਈ ਸਾਨੂੰ ਮਿਹਨਤ ਵੀ ਕਰਨੀ ਪਏਗੀ, ਸਾਨੂੰ ਵੀ ਪਤਾ ਹੋਵੇਗਾ ਕਿ ਅਸੀਂ ਉੱਥੇ ਪਹੁੰਚਣਾ ਹੈ। ਸੋ ਇੱਕ ਇਸ਼ਾਰਾ ਭੈਣ ਜੀ ਕਰਕੇ ਗਏ ਨੇ, ਮੈਡਮ ਜੀ, ਕਿ ਅੱਜ ਬੱਚਿਆਂ ਨੂੰ 10ਵੀਂ ਤੋਂ ਬਾਅਦ ਜਾਂ ਪਲੱਸ 2 ਤੋਂ ਬਾਅਦ, 10ਵੀਂ ਤੋਂ ਬਾਅਦ ਤਾਂ ਨਹੀਂ, ਪਲੱਸ 2 ਤੋਂ ਬਾਅਦ ਇੱਕੋ ਹੀ ਸ਼ੌਕ ਹੁੰਦਾ ਹੈ ਕਿ ਬਾਹਰ ਚਲੇ ਜਾਣਾ ਹੈ। ਅਜੇ ਪਲੱਸ 2 ਦਾ ਸਟੱਡੀ ਚੱਲਦੀ ਹੁੰਦੀ ਹੈ, ਨਾਲ ਹੀ ਫਾਈਲ ਤਿਆਰ ਹੁੰਦੀ ਹੈ, ਆਈਲੈਟਸ ਕਰਕੇ ਤੇ ਬਾਹਰ ਜਾਣਾ। ਸ਼ਾਇਦ ਜਿਹੜੇ ਬੱਚੇ ਪਹਿਲਾਂ ਗਏ ਬੜੇ ਸੌਖੇ ਨੇ, ਪਰਿਵਾਰ ਵੀ ਸੌਖੇ ਨੇ, ਮਗਰ ਜੋ ਅੱਜ ਹਾਲ ਬਾਹਰ ਹੈ, ਕਿਸੇ ਵੀ ਕੰਟਰੀ ਚ ਜਾਓ, ਚਾਹੇ ਕੈਨੇਡਾ, ਚਾਹੇ ਇੰਗਲੈਂਡ, ਚਾਹੇ USA, ਖਾਸ ਕਰਕੇ ਕੈਨੇਡਾ ਦੇ ਵਿੱਚ ਬਹੁਤ ਹਾਲਤ ਮਾੜੀ ਹੈ। ਮੇਰੇ ਦੋਸਤ ਨੇ, ਉਹ ਰੋਜ਼ ਮੈਨੂੰ ਸ਼ਾਮ ਨੂੰ ਅੱਧਾ ਪੌਣਾ ਘੰਟਾ ਮੇਰੇ ਨਾਲ ਗੱਲ ਕਰਦੇ ਨੇ, ਇਕੱਲੇ ਇਕੱਲੇ ਬੱਚਿਆਂ ਬਾਰੇ ਦੱਸਦੇ ਨੇ ਕਿ ਅੱਜ ਬੱਚੇ ਕਿਸ ਤਰ੍ਹਾਂ ਇੱਥੇ ਪਰੇਸ਼ਾਨ ਹੋ ਰਹੇ ਨੇ, ਰੋ ਰਹੇ ਨੇ, 25-25 ਲੱਖ ਰੁਪਈਆ ਲਗਾ ਕੇ ਆਏ ਨੇ। ਸੋ ਬੱਚਿਆਂ ਨੂੰ ਬੇਨਤੀ ਕਰਾਂਗਾ, ਤੁਹਾਡੇ 'ਚ ਬਹੁਤ ਇੰਟੈਲੀਜੈਂਸ ਹੈ, ਕਿਉਂ ਆਪ ਉੱਥੇ ਜਾ ਕੇ ਲੇਬਰ ਕਰਦੇ ਹਾਂ? ਜੇ ਅਸੀਂ ਇੱਥੇ ਪੜ੍ਹ ਕੇ ਇੱਥੇ ਵਧੀਆ ਕਾਰਜ ਕਰੀਏ, ਵਧੀਆ ਕੰਮ ਕਰੀਏ ਤੇ ਜ਼ਿੰਦਗੀ ਬਹੁਤ ਵਧੀਆ ਸੌਰ ਸਕਦੀ ਹੈ। ਅਰਦਾਸ ਕਰਦਾ ਉਹਨਾਂ ਲਈ, ਸ਼ੁਭਕਾਮਨਾਵਾਂ ਦਿੰਦਾ ਹਾਂ ਕਿ ਤੁਸੀਂ ਆਉਣ ਵਾਲੇ ਸਾਲ ਦੇ ਵਿੱਚ ਚੰਗੇ ਨੰਬਰ ਲੈ ਕੇ, ਵਧੀਆ ਪੋਜੀਸ਼ਨ ਲੈ ਕੇ, ਤੁਹਾਡੇ ਵਿੱਚੋਂ ਹੀ IAS, IPS, ਹੋਰ ਡਾਕਟਰ, ਇੰਜੀਨੀਅਰ ਬਣਨੇ ਨੇ। ਆਪਾਂ ਇਹ ਗੋਲ ਰੱਖ ਕੇ ਚੱਲੀਏ ਕਿ ਜ਼ਰੂਰ ਬਣੀਏ, ਤਾਂ ਕਿ ਸਾਡੀ ਜੋ ਸਟੱਡੀ ਕੀਤੀ ਹੈ ਉਹ ਮਿਹਨਤ ਲੋਕਾਂ ਨੂੰ ਵੀ ਨਜ਼ਰ ਆਵੇ ਕਿ ਅਸੀਂ ਬਹੁਤ ਵਧੀਆ ਪੜ੍ਹਾਈ ਕੀਤੀ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਹੀ ਇੱਕ ਬਹੁਤ ਹੀ ਹਿਸਟੋਰੀਕਲ, ਬਹੁਤ ਹੀ ਇਹੋ ਜਿਹਾ ਐਜੂਕੇਸ਼ਨ ਦਾ ਅਦਾਰਾ ਹੈ। ਜਦੋਂ ਪੁਰਾਣੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਪ੍ਰਾਇਮਰੀ ਸਕੂਲ ਤੱਕ ਹੀ ਹੁੰਦੇ ਸੀ, ਕਈ ਪਿੰਡਾਂ 'ਚ ਪ੍ਰਾਇਮਰੀ ਵੀ ਨਹੀਂ ਹੁੰਦੇ ਸੀਗੇ। ਜਦੋਂ ਮਾਸਟਰ ਕੁਲਵੰਤ ਸਿੰਘ ਉਹਨਾਂ ਨੇ ਗੱਲ ਕੀਤੀ ਹੈ ਆਜ਼ਾਦੀ ਤੋਂ ਬਾਅਦ ਦੀ, ਉਸ ਵੇਲੇ ਇੱਥੇ ਜਿਹੜੇ ਇਹ ਸਕੂਲ ਸੀਗੇ, ਇਹਨਾਂ ਨੇ ਆਪਣੀਆਂ ਬਿਹਤਰੀਨ ਸੇਵਾਵਾਂ ਦਿੱਤੀਆਂ ਔਰ ਬਹੁਤ ਸਾਰਾ ਜ਼ਿਕਰ ਹੋਇਆ ਕਿ IAS, PCS ਅਫਸਰ ਤੋਂ ਇਲਾਵਾ ਬਹੁਤ ਹੋਰ ਸਾਰੇ ਵੱਡੇ ਵੱਡੇ ਜਿਹੜੇ ਅਫਸਰ ਬਣੇ, ਸਮਾਜ ਨੂੰ ਸੇਧ ਦੇਣ ਵਾਲੇ ਲੋਕ ਇੱਥੋਂ ਪੜ੍ਹ ਕੇ ਗਏ। ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ ਇਸ ਸਕੂਲ ਦੀ ਚੜ੍ਹਦੀ ਕਲਾ ਲਈ, ਬੱਚਿਆਂ ਦੀ ਚੜ੍ਹਦੀ ਕਲਾ ਲਈ, ਸੁੱਖ ਸ਼ਾਂਤੀ ਲਈ ਔਰ ਆਉਣ ਵਾਲੇ ਸਮੇਂ ਦੇ ਇਹਨਾਂ ਦੇ ਫਿਊਚਰ ਵਾਸਤੇ ਅਰਦਾਸ ਬੇਨਤੀ ਕੀਤੀ ਹੈ। ਬਹੁਤ ਸਾਰੀਆਂ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ ਇੱਥੇ ਹਾਜ਼ਰ ਹੋਈਆਂ ਨੇ ਔਰ ਮੈਂ ਸਮਝਦਾ ਕਿ ਇਹ ਜਿਹੜੇ ਸਕੂਲ ਹੈ, ਇਹਨਾਂ ਦਾ ਜਿਹੜਾ ਭਵਿੱਖ ਹੈ ਜ਼ਰੂਰ ਸੁਰੱਖਿਅਤ ਹੋਣਾ ਚਾਹੀਦਾ, ਕਿਉਂਕਿ ਇਹ ਐਜੂਕੇਸ਼ਨ ਜਿਹੜੀ ਹੈ ਇਹਨਾਂ ਸਕੂਲਾਂ ਦੀ, ਇਹ ਪ੍ਰਾਈਵੇਟ ਸਕੂਲਾਂ ਨੂੰ ਦੇ ਮੁਕਾਬਲੇ 'ਚ ਜ਼ਿਆਦਾ ਵਧੀਆ ਹੈ ਔਰ ਜ਼ਿਆਦਾ ਮਿਆਰੀ ਵੀ ਹੈ, ਸਸਤੀ ਵੀ ਹੈ, ਐਕਸਪਲਾਈਟੇਸ਼ਨ ਹੈ ਨਹੀਂ। ਔਰ ਮੈਂ ਧੰਨਵਾਦ ਵੀ ਕਰਦਾ ਮੈਨੇਜਮੈਂਟ ਦਾ, ਸਟਾਫ ਦਾ, ਪ੍ਰਿੰਸੀਪਲ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਸੱਦ ਕੇ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਵੀ ਦਿੱਤਾ। ਔਰ ਉਸੇ ਤਰੀਕੇ ਨਾਲ ਮੈਂ ਬੱਚਿਆਂ ਦੇ ਫਿਊਚਰ ਵਾਸਤੇ, ਇਹਨਾਂ ਦੇ ਆਉਣ ਵਾਲੇ ਐਗਜ਼ਾਮ ਵਾਸਤੇ ਵੀ ਉਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਜਿੱਦਾਂ ਪਹਿਲਾਂ ਪੁਰਾਣੇ ਸਮਿਆਂ ਤੋਂ ਸਰਦਾਰ ਅਮਰੀਕ ਸਿੰਘ ਕੋਨੀ ਵਰਗੇ, ਡਾਕਟਰ ਕਰਨੈਲ ਸਿੰਘ ਹੁਣਾਂ ਵਰਗੇ, ਤਰਸੇਮ ਸਿੰਘ ਹੁਣਾਂ ਵਰਗੇ, ਪ੍ਰਿੰਸੀਪਲ ਸਾਹਿਬ ਵਰਗੇ, ਹੋਰ ਵੀ ਸੈਂਕੜੇ ਲੋਕਾਂ ਦੇ ਨਾਂ ਲਏ ਜਾ ਸਕਦੇ ਜਿਹੜੇ ਇੱਥੋਂ ਐਜੂਕੇਸ਼ਨ ਪ੍ਰਾਪਤ ਕਰਕੇ ਉੱਚ ਅਹੁਦਿਆਂ 'ਤੇ ਬੈਠੇ ਆ ਔਰ ਅੱਗੇ ਚੱਲ ਵੀ ਰਹੇ ਆ। ਸੋ ਅਸੀਂ ਉਹੀ ਚੰਗੇ ਫਿਊਚਰ ਦੀ ਇਸ ਸਕੂਲ ਲਈ ਕਾਮਨਾ ਕਰੀਏ ਔਰ ਗੁਰੂ ਮਹਾਰਾਜ ਦਾ ਓਟ ਆਸਰਾ ਲਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।